ਬਹੁਤ ਸਤਿਕਾਰਯੋਗ ਮੇਰੇ ਸਾਰੇ ਅਰਬਨ ਸਟੇਟ ਦੇ ਮੈਂਬਰ, ਸਾਡਾ ਪਰਿਵਾਰ, ਅਸੀਂ ਸਾਰੇ ਇੱਕ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਅਸੀਂ ਇਕੱਠੇ ਬੈਠਦੇ ਹਾਂ, ਇਕੱਠੇ ਗੱਲਾਂ ਕਰਦੇ ਹਾਂ। ਜਦੋਂ ਇਲੈਕਸ਼ਨਾਂ ਦੀ ਉਦੋਂ ਅਸੀਂ ਅਪੀਲ ਵੀ ਕਰਦੇ ਹਾਂ, ਜਦੋਂ ਕਿ ਕਰਨ ਦੀ ਲੋੜ ਨਹੀਂ ਪੈਂਦੀ, ਪਰ ਨਹੀਂ, ਇਕੱਠੇ ਬੈਠ ਕੇ ਸਲਾਹ ਜ਼ਰੂਰੀ ਹੁੰਦੀ ਹੈ। ਬਹੁਤ ਸਾਰੇ ਕੰਮ ਜਿਹੜੇ ਨਹੀਂ ਪਤਾ ਹੁੰਦੇ ਕਿਸੇ ਨੂੰ, ਉਹ ਵੀ ਗੱਲ ਕਰਨੀ ਹੁੰਦੀ ਹੈ। ਅਰਬਨ ਸਟੇਟ 'ਚ ਰਹਿੰਦੇ ਕਰਕੇ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ। ਸਾਡੇ ਲਈ ਇਹ ਸੀਟ ਜਿੱਤਣੀ ਵੀ ਇੱਕ ਇਹ ਹੁੰਦਾ ਕਿ ਨਹੀਂ, ਸਾਰਾ ਸ਼ਹਿਰ ਕਹੂਗਾ ਕਿ ਜਿੱਥੇ ਰਹਿੰਦੇ ਹੋ ਤੁਸੀਂ ਜਿੱਤ ਨਹੀਂ ਸਕੇ। ਇਹ ਬਹੁਤ ਜਣਿਆਂ ਦਾ ਜ਼ੋਰ ਲੱਗਿਆ ਆ ਕਿ ਇਹਨਾਂ ਨੂੰ ਅਸੀਂ ਇਹਨਾਂ ਦੇ ਵਾਰਡ 'ਚੋਂ ਹਰਾਉਣਾ ਹੈ, ਪਰ ਮੈਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਇਹ ਮੌਕਾ ਕਦੀ ਕਿਸੇ ਨੂੰ ਦਿਓਗੇ ਨਹੀਂ। ਬਹੁਤ ਸਾਰੇ ਲੋਕ ਗੱਲਾਂ ਕਰਦੇ ਆ, ਬਹੁਤ ਲੀਡਰ ਕਈ ਗੱਲਾਂ ਕਰਦੇ ਆ ਜਿਨ੍ਹਾਂ ਦਾ ਵਾਰਡ ਅਸੀਂ ਹਰਾਉਣਾ ਆ ਇਹਨਾਂ ਨੂੰ, ਪਰ ਮੈਂ ਤੁਹਾਡੇ ਤੋਂ ਇੱਕੋ ਹੀ ਆਸ ਕਰੂੰਗੀ ਕਿ ਤੁਸੀਂ ਮੇਰਾ ਤੇ ਸੋਮ ਪ੍ਰਕਾਸ਼ ਜੀ ਦੀ ਇੱਜ਼ਤ ਘਟਣ ਨਹੀਂ ਦੋਗੇ। ਇਹ ਮਾਣ ਤੁਹਾਡਾ ਹੋਣਾ ਜਦੋਂ ਆਪਾਂ ਸੀਟ ਜਿੱਤਣੀ ਹੈ। ਅਸੀਂ ਜਦੋਂ ਦੇ ਆਏ ਹਾਂ, ਅਸੀਂ ਤੁਹਾਡੇ ਕੋਲ ਰਹਿ ਰਹੇ ਹਾਂ। ਨਹੀਂ, ਸਾਨੂੰ ਸ਼ਹਿਰ 'ਚ ਵੀ ਬੜਿਆਂ ਨੇ ਕਿਹਾ ਸੀ ਜੀ ਤੁਸੀਂ ਕਿੱਥੇ ਜਾ ਕੇ ਰਹਿਣ ਲੱਗੇ ਹੋ, ਉੱਥੇ ਤਾਂ ਕਿਸੇ ਨੇ ਜਾਣਾ ਹੀ ਨਹੀਂ ਹੈ। ਮੈਂ ਕਿਹਾ ਸਾਨੂੰ ਰਹਿਣ ਦਿਓ, ਸਾਰੇ ਇੱਥੇ ਹੀ ਆਊਗੇ ਔਰ ਸਾਰੇ ਆਉਂਦੇ ਆ। ਅਰਬਨ ਸਟੇਟ ਦੇ ਵਿੱਚ ਰੌਣਕ ਰਹਿੰਦੀ ਆ, ਕਈਆਂ ਨੂੰ ਤੰਗੀ ਵੀ ਹੁੰਦੀ ਹੋਊਗੀ ਜ਼ਰੂਰ, ਪਰ ਰੌਣਕ ਰਹਿੰਦੀ ਆ। ਇਹ ਰੌਣਕ ਵੀ ਬਹੁਤ ਜ਼ਰੂਰੀ ਆ, ਤਾਂ ਹੀ ਜ਼ਿੰਦਗੀ ਹੈ। ਜੇ ਆਪਾਂ ਚੁੱਪ ਕਰਕੇ ਇਕੱਲੇ ਜੇ ਬਹਿ ਜਾਈਏ, ਉਹ ਵੀ ਕੋਈ ਜ਼ਿੰਦਗੀ ਨਹੀਂ ਹੈ। ਸਰਕਾਰਾਂ ਨੇ ਆਉਣਾ, ਚਲੇ ਜਾਣਾ। ਹਰ ਇਨਸਾਨ ਦੀ ਇੱਕ ਇੱਛਾ ਹੁੰਦੀ ਹੈ ਕਿ ਮੈਂ ਕੀ ਕਰਨਾ ਹੈ। ਮੇਰੀ ਔਰ ਸੋਮ ਪ੍ਰਕਾਸ਼ ਜੀ ਦੀ ਇਹੀ ਇੱਛਾ ਆ, ਜਦੋਂ ਤੋਂ ਅਸੀਂ ਆਏ ਆ, ਅਸੀਂ ਕੋਈ ਪਾਰਟੀਆਂ 'ਚ ਗਰੁੱਪਬਾਜੀ ਵੀ ਆ, ਸਭ ਕੁਝ ਆ, ਅਸੀਂ ਸਾਰਾ ਕੁਝ ਪਿੱਛੇ ਸੁੱਟਿਆ ਆ। ਅਸੀਂ ਡਿਵੈਲਪਮੈਂਟ ਨੂੰ ਚੁਣਿਆ ਸੀ ਕਿ ਸ਼ਹਿਰ ਜਦੋਂ ਅਸੀਂ ਆਏ ਸੀ ਕੀ ਸੀਗਾ, ਕਈ ਵਾਰੀ ਦੇਖ ਕੇ ਰੋਣਾ ਆ ਜਾਂਦਾ ਸੀ ਕਈ ਵਾਰਡਾਂ 'ਚ ਜਾ ਕੇ ਕਿ ਐਦਾਂ ਦੇ ਏਰੀਏ 'ਚ ਵੀ ਲੋਕ ਰਹਿੰਦੇ ਆ, ਕਿਉਂਕਿ ਕਦੀ ਮੈਂ ਆਪ ਵੀ ਨਹੀਂ ਦੇਖਿਆ ਸੀ ਉੱਦਾਂ ਦਾ ਏਰੀਆ।
ਸਾਰੇ ਭੈਣ ਭਰਾ ਇਕੱਠੇ ਬੈਠੇ। ਅੱਜ ਮੈਂ ਸਟਰੋਂਗ ਹੋ ਗਈ ਹਾਂ ਦੁਬਾਰਾ ਔਰ ਮੈਂ ਉਮੀਦ ਇਹ ਕਰਦੀ ਪਈ ਆ ਕਿ ਆਪਾਂ ਜਿੱਤ ਕੇ ਕਾਰਪੋਰੇਸ਼ਨ ਬਣਾਈਏ। ਆ ਮੈਨੂੰ ਭਾਜੀ ਲਿਖ ਕੇ ਦੇ ਗਏ ਆ ਕੰਮ, ਮੈਂ ਦੇਖ ਲਏ ਆ, ਇਹ ਕੰਮ ਹੋਣੇ ਆ ਕਾਰਪੋਰੇਸ਼ਨ ਬਣਨ ਦੇ, ਹਨਾ। ਉਹ ਮੈਨੂੰ ਇੱਥੇ ਬੈਠੇ ਲਿਖ ਕੇ ਦਿਖਾ ਗਏ ਆ ਕਿ ਆਹ ਕੰਮ ਕਰਨੇ ਆ ਤੁਸੀਂ, ਇਹ ਜ਼ਰੂਰ ਸਾਰੇ ਕੰਮ ਹੋ ਗਏ। ਰੋਡਸ ਤਾਂ ਵੈਸੇ ਵੀ ਹੁਣ ਬਣੀਆਂ, ਸਤਾਰਾਂ ਵਿੱਚ ਆਪਾਂ ਬਣਾਈਆਂ ਸੀ, ਗਲੀਆਂ ਸਾਰੀਆਂ ਬਣੀਆਂ, ਲਾਈਟਸ, ਸਫਾਈ, ਜੋ ਵੀ ਪਾਣੀ ਦਾ ਸਿਸਟਮ, ਜੋ ਇਹ ਲਿਖ ਕੇ ਗਏ ਆ ਉਹ ਸਹੀ ਗੱਲ ਆ, ਸਭ ਕੁਝ ਠੀਕ ਆ। ਪਰ ਵੋਟ ਐਂਡ ਸਪੋਰਟ ਕਰੋਗੇ, ਕਾਰਪੋਰੇਸ਼ਨ ਬਣੂਗੀ ਤੇ ਆਪਾਂ ਸਾਰੇ ਕੰਮ ਇੱਦਾਂ ਹੀ ਰਲ ਮਿਲ ਕੇ ਕਰਾਂਗੇ।